ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਕੀ ਹਾਲ ਚਾਲ ਪੰਜਾਬੀ ਭਰਾਵੋ? ਉਹ ਠੀਕ ਠਾਕ ਜੇ? ਚੜ੍ਹਦੀ ਕਲਾ ਦੇ ਵਿੱਚ ਜੇ? ਤੇ ਆਪਾਂ ਵੀ ਚੜ੍ਹਦੀ ਕਲਾ ਦੇ ਵਿੱਚ ਆ, ਖੁਸ਼ਬਾਸ਼ ਆ। ਅੱਜ ਜਿਹੜੇ ਮੈਂ ਵਿਸ਼ੇ ਤੇ ਗੱਲਬਾਤ ਕਰਨੀ ਆ ਨਾ, ਟਾਈਟਲ ਤੁਸੀਂ ਜਿਹੜਾ ਆ ਉਹ ਦੇਖ ਲਿਆ ਹੋਣਾ, ਥੰਬਨੇਲ ਵੀ ਤੁਸੀਂ ਦੇਖ ਲਿਆ ਹੋਣਾ। ਅਸੀਂ ਉਹ ਬੰਦੇ ਨਹੀਂ ਕਿ ਲਿਖਿਆ ਕੁਝ ਹੋਰ ਤੇ ਬੋਲਣਾ ਕੁਝ ਹੋਰ। ਨਾ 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 ਨਾ, ਦਿਲ ਥਾਮ ਕੇ ਬਹਿ ਜਾਓ, ਇਸ ਮੁੱਦੇ ਤੇ ਕਿਸੇ ਨੇ ਗੱਲਬਾਤ ਨਹੀਂ ਕਰਨ ਕੀਤੀ, ਠੀਕ ਆ? ਤੇ ਅੱਜ ਗੱਲਬਾਤ ਕਰਨੀ ਜ਼ਰੂਰੀ ਬਣ ਗਈ ਸੀ। ਸਾਡੇ punjab ਚੋਂ ਸੋਨੀਆ ਮਾਨ ਗਈ ਉਧਰ ਦਰਸ਼ਨ ਮੇਲੇ ਕਰਨ, ਠੀਕ ਹੈ ਜੀ, ਪਾਕਿਸਤਾਨ ਦੇ ਵਿੱਚ ਦਰਸ਼ਨ ਮੇਲੇ ਕਰਨ ਜਾਣਾ ਚਾਹੀਦਾ, ਠੀਕ ਹੈ, ਸਾਰੇ ਜਾਂਦੇ ਆ। ਗੁਰੂ ਘਰਾਂ ਦੇ ਦਰਸ਼ਨ ਕਰੋ, ਜੇ ਤੁਹਾਡੇ ਕੋਲ ਵੀਜ਼ਾ ਹੈਗਾ ਤੇ ਸਾਰਿਆਂ ਨੂੰ ਮਿਲੋ, ਕੋਈ ਚੱਕਰ ਨਹੀਂ। ਲੇਕਿਨ ਤੁਸੀਂ ਜਿਨ੍ਹਾਂ ਦੇ ਨਾਲ ਵੀਡੀਓ ਬਣਾ ਰਹੀ ਆ ਇਹ ਸੋਨੀਆ ਮਾਨ, ਇਹਨੂੰ ਇੰਨੀ ਸ਼ਰਮ ਨਹੀਂ ਕਿ ਪੱਟ ਦੇ ਨਾਲ ਪੱਟ ਜੋੜ ਕੇ ਬੈਠੀ, ਵੇਖੋ ਮੁਸਲਮਾਨ ਦੇ ਨਾਲ, ਠੀਕ ਆ, ਪੱਟ ਦੇ ਨਾਲ ਪੱਟ ਜੋੜ ਕੇ ਤੇ ਗੱਲ੍ਹ ਦੇ ਨਾਲ ਗੱਲ੍ਹ ਜੋੜਨ ਤੱਕ ਗਈ। ਕਿੱਡੀ ਸ਼ਰਮ ਵਾਲੀ ਗੱਲ ਆ। ਜੇ ਉਧਰੋਂ ਫੈਮਲੀਆਂ ਜਾਂਦੀਆਂ ਕੈਨੇਡਾ ਅਮਰੀਕਾ ਦੇ ਵਿੱਚੋਂ ਦਰਸ਼ਨ ਮੇਲੇ ਕਰਨ, ਪਤਾ ਨਹੀਂ ਕੀ ਗੱਲ ਆ, ਉਹ ਵੀ ਇੱਧਰ ਵਕਾਰ ਭਿੰਡਰ ਸਾਡਾ ਵੀਰ ਹੋ ਗਿਆ ਜਾਂ ਹੋਰ ਜਿਹੜੇ ਹੈਗੇ ਉਹਨਾਂ ਵੱਲ ਜਾਂਦੀਆਂ ਆ, ਠੀਕ ਆ, ਤੇ ਉਧਰ ਉਹ ਪਸ਼ੂਆਂ ਦੇ ਤਬੇਲੇ 'ਚ ਬਿਠਾ ਦਿੰਦੇ ਆ। ਚਲੋ ਕੋਈ ਗੱਲ ਨਹੀਂ, ਮਿਲਣਾ ਚਾਹੀਦਾ, ਪਰ ਕਦੀ ਸਵਾਲ ਕੀਤਾ ਜੇ ਇਹਨਾਂ ਨੂੰ, ਵਕਾਰ ਭਿੰਡਰ ਹੁਣਾਂ ਨੂੰ ਜਾਂ ਇਹਨਾਂ ਦੇ ਸਾਥੀਆਂ ਨੂੰ, ਇਹਨਾਂ ਦੇ ਗੈਂਗ ਨੂੰ, ਕਿ ਆਪਣੀਆਂ ਬੀਬੀਆਂ ਕਿਉਂ ਨਹੀਂ ਵੀਡੀਓ ਦੇ ਸਾਹਮਣੇ ਲੈ ਕੇ ਆਉਂਦੇ? ਇਹ ਮੇਰਾ ਸਵਾਲ ਜਾਗਦੀਆਂ ਜ਼ਮੀਰਾਂ ਵਾਲਿਓ ਤੁਹਾਨੂੰ ਵੀ ਆ। ਜਿੰਨੇ ਮੇਰੀ ਵੀਡੀਓ ਦੇਖਦੇ ਪਏ ਆ, ਸੁਣ ਲਓ ਧਿਆਨ ਦੇ ਨਾਲ, ਅੱਗੇ ਵੀ ਸ਼ੇਅਰ ਕਰ ਦਿਓ, ਸਾਂਝਾ ਕਰ ਦਿਓ। ਰੀਲਾਂ ਰੀਲਾਂ ਵੇਖ ਵੇਖ ਕੇ ਮੱਤ ਵੱਜੀ ਆ ਤੁਹਾਡੀ, ਵਲੌਗ ਵੇਖ ਵੇਖ ਕੇ, ਐਵੇਂ ਭਾਂਡੇ ਮਾਂਜਦੀਆਂ ਵੇਖ ਵੇਖ ਕੇ ਮੱਤ ਵੱਜੀ ਆ। ਚੰਗੀ ਗੱਲ ਨੂੰ ਜੇ ਪਤਾ ਵੀ ਇਹ ਗੱਲ ਹੋਣੀ ਚਾਹੀਦੀ ਆ, ਉਹਨੂੰ ਅੱਗੇ ਟਰਾਂਸਫਰ ਕਰਿਆ ਕਰੋ। ਹੁਣ ਸੁਣੋ ਗੱਲ, ਕਿੱਡੀ ਸ਼ਰਮ ਵਾਲੀ ਗੱਲ ਆ। ਤੁਸੀਂ ਜਾਂਦੀਆਂ ਜੇ ਗੁਰੂ ਘਰਾਂ ਦੇ ਦਰਸ਼ਨ ਕਰਨ, ਇਹਨਾਂ ਕੋਲ ਬਹਿ ਜਾਂਦੀਆਂ ਜੇ ਜਾ ਕੇ, ਹੈਂ, ਪੱਟਾਂ ਦੇ ਨਾਲ ਪੱਟ ਜੋੜ ਕੇ ਬਹਿੰਦੀਆਂ ਜੇ, ਸ਼ਰਮ ਨਹੀਂ ਆਉਂਦੀ? ਉਹ ਆਪਣੇ ਧਰਮ ਦੇ ਵਿੱਚ ਪੱਕੇ ਆ, ਉਹਨਾਂ ਦੀਆਂ ਬੀਬੀਆਂ ਬੁਰਕੇ ਪਾ ਕੇ ਰਹਿੰਦੀਆਂ ਆ, ਠੀਕ ਆ, ਲੇਕਿਨ ਉਹ ਬੁਰਕੇ ਪਾ ਕੇ ਵੀ ਤੁਹਾਡੀਆਂ ਬੀਬੀਆਂ ਦੇ ਨਾਲ ਨਹੀਂ ਬਿਠਾਉਂਦੇ। ਕਿਉਂ ਨਹੀਂ ਬਿਠਾਉਂਦੇ? ਸਵਾਲ ਕਰੋ ਨਾ।
ਇਧਰੋਂ ਸੋਨੀਆ ਮਾਨ ਗਈ ਆ, ਇਹਨੂੰ ਕੋਈ ਕੁੱਤੇ ਨਹੀਂ ਪੁੱਛਦੇ punjab ਦੇ ਵਿੱਚ, ਮਾਫ ਕਰਨਾ ਮੈਂ ਇਹ ਸ਼ਬਦ ਵਰਤਣ ਡਿਆ। ਉਧਰ ਚਲ ਗਈ, ਉਧਰ ਬੈਠੀ ਆ। ਫੋਟੋ ਤੁਸੀਂ ਵੇਖ ਲਈ ਹੋਣੀ ਥੰਬਨੇਲ 'ਚ, ਜਿਹਨੂੰ ਉਦਾਂ ਚਾਹੀਦੀ ਆ ਉਹ ਵੀ ਮੈਂ ਭੇਜ ਦੂੰਗਾ ਫੋਟੋਆਂ। ਫਿਰ ਬੀਬਾ ਜੇ ਤੂੰ ਐਦਾਂ ਹੀ ਨਾਲ ਜੋੜ ਹੱਸ ਕੇ ਭਾਵੇਂ ਭੈਣ ਭਰਾ ਸਮਝ ਕੇ ਤੁਸੀਂ ਗੱਲਾਂ ਕਰਨ ਡਈ ਆ, ਤੂੰ ਦਸ ਫੁੱਟ ਦੀ ਦੂਰੀ ਦੇ ਪਿੱਛੇ ਹੋ ਜੀ, ਪਿੱਛੇ ਹੋ ਕੇ ਬਹਿ ਜਾ, ਫਿਰ ਨਾ ਭੈਣ ਭਾਈ 'ਚ ਗੱਲਾਂ ਹੋਣਗੀਆਂ। ਤੇ ਜੇ ਜ਼ਿਆਦੀ ਗੱਲ ਆ ਨਾ, ਸਰਬਜੀਤ ਵੀ ਗਈ ਆ ਇੱਧਰੋਂ, ਠੀਕ ਹੈ ਨਾ, ਤੂੰ ਵੀ ਜਾ ਕੇ ਉੱਧਰ ਹੀ ਫਿਰ ਆਪਣਾ ਸੈਟਲ ਹੋ ਜਾ, ਬਣ ਜਾ ਉੱਧਰ ਦੀ ਸਿਟੀਜ਼ਨ। ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ ਹਾਂ ਲੋਕੀ ਸਮਝ ਗਏ ਆ। ਹੱਦ ਹੋ ਗਈ ਯਾਰ, ਕਮਾਲ ਦੀ ਗੱਲ ਆ। ਉਹ ਮੁਸਲਮਾਨ ਸਾਡੇ ਭਰਾ ਵਾ, ਇੱਧਰੋਂ ਹੀ ਵਿਚਾਰੇ ਗਏ ਉੱਠ ਕੇ, ਬੜੀਆਂ ਮੁਸ਼ਕਲਾਂ ਸਹਿੰਦੇ ਹੋਏ, ਬਹੁਤ ਕਤਲੋ ਗਾਰਤ ਹੋਈ ਉਸ ਸਮੇਂ, ਸਾਡੇ ਹੀ ਭਰਾ ਵਾ, ਪਰ ਕੁਝ ਹਦਾਇਤਾਂ ਹੁੰਦੀਆਂ ਵਾ, ਠੀਕ ਹੈ ਨਾ। ਭਾਵੇਂ ਕਿ ਦੁਨੀਆ ਚੰਦ ਤੇ ਪਹੁੰਚ ਗਈ ਆ, ਪਰ ਕੁਝ ਗੱਲਾਂ ਹੁੰਦੀਆਂ ਜਿਹੜੀਆਂ ਸਾਨੂੰ ਵੇਖਣੀਆਂ ਪੈਂਦੀਆਂ। ਇੱਕ ਗੱਲ ਹੋਰ, ਉਧਰੋਂ ਫੈਮਲੀਆਂ ਜਾਂਦੀਆਂ, ਤੁਸੀਂ ਮੁਸਲਮਾਨਾਂ ਦੇ ਘਰ ਜਾਂਦੇ ਜੇ, ਉਹ ਤੁਹਾਨੂੰ ਪਸ਼ੂਆਂ ਦੇ ਤਬੇਲੇ 'ਚ ਬਿਠਾਉਂਦੇ ਆ। ਤੁਸੀਂ ਕਦੀ ਜਾ ਕੇ ਉਧਰ ਗਏ ਜੇ ਆਪਣੇ ਜਿਹੜੇ ਪਾਕਿਸਤਾਨ 'ਚ ਸਿੱਖ ਰਹਿੰਦੇ ਆ, ਉਹਨਾਂ ਭਰਾਵਾਂ ਦਾ ਕਦੀ ਹਾਲ ਚਾਲ ਪੁੱਛਿਆ ਜੇ? ਉਹਨਾਂ ਨੂੰ ਜਾ ਕੇ ਕਦੀ ਸੌ ਡਾਲਰ, ਕਦੀ ਦੋ ਸੌ ਡਾਲਰ, ਕੋਈ ਜਿੰਨੇ ਵੀ ਜੋਗੇ ਜੇ, ਕਦੀ ਉਹ ਮਾਤੜ ਸਿੱਖਾਂ ਦਾ ਹਾਲ ਚਾਲ ਪੁੱਛਿਆ ਜੇ? ਨਾ। ਵੀਡੀਓ ਬਣਾਉਣੀ ਆ, ਖੱਚਾਂ ਵਾਂਗੂ ਹੱਸ ਹੱਸ ਗੱਲਾਂ ਕਰ ਲਈਆਂ, ਬਸ ਅਸੀਂ ਮਿਲ ਕੇ ਆਏ ਵਕਾਰ ਭਿੰਡਰ ਨੂੰ, ਸਾਡਾ ਬੜਾ ਇੱਜ਼ਤ ਮਾਣ ਕੀਤਾ, ਸਾਨੂੰ ਆਹ ਖਵਾਇਆ। ਉਦਾਂ ਤੇ ਤੁਸੀਂ ਭੁੱਖੇ ਹੀ ਰਹਿੰਦੇ ਜੇ। ਠੀਕ ਆ, ਉਹ ਆਪਣੇ ਕੰਟਰੀ ਵਾਸਤੇ ਬੈਸਟ ਕਰਦੇ ਪਏ ਉਹ ਮੁੰਡੇ, ਠੀਕ ਹੈ, ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ, ਲੇਕਿਨ ਤੁਸੀਂ ਆਪਣੇ ਆਪਣੇ ਸਿੱਖਾਂ ਵਾਸਤੇ ਕੀ ਕਰਨ ਡਏ ਜੇ? ਆਪਣੇ ਵੀ ਸਿੱਖ ਉਧਰ ਹੈਗੇ ਆ। ਹੁਣ ਕਹਿ ਦਿਓ ਮੈਨੂੰ ਬੁਰਕੀ ਪੈ ਗਈ ਪਾਕਿਸਤਾਨ ਚੋਂ, ਪਾਕਿਸਤਾਨ ਦੇ ਸਿੱਖਾਂ ਨੇ ਮੈਨੂੰ ਡਾਲਰ ਭੇਜਤੇ, ਉਹ ਵੀ ਕੋਈ ਨਹੀਂ ਦੇਖ ਲਿਓ। ਉਧਰ ਆਪਣੇ ਸਿੱਖ ਹੈਗੇ ਆ, ਉਹਨਾਂ ਕੋਲ ਜਾਇਆ ਕਰੋ ਵੀ ਸਾਨੂੰ ਪਾਕਿਸਤਾਨ ਘੁਮਾ ਦਿਓ, ਉਹਨਾਂ ਦੇ ਨਾਲ ਜਾ ਕੇ ਰੋਟੀ ਬੇਟੀ ਸਾਂਝੀ ਕਰੋ, ਉਹਨਾਂ ਦੀਆਂ ਬੀਬੀਆਂ ਦੇ ਨਾਲ ਜਾ ਕੇ ਬੈਠੋ, ਭਾਵੇਂ ਪੱਟਾਂ ਦੇ ਨਾਲ ਪੱਟ ਫਸਾ ਕੇ ਜਿੱਦਾਂ ਬਹਿਣਾ ਬਹਿ ਜਾਓ। ਹੈਂ, ਉਹ ਉਹ ਆਪਣੀਆਂ ਬੀਬੀਆਂ ਵੀ ਸਾਹਮਣੇ ਲੈ ਕੇ ਆਉਣਗੇ। ਪਰ ਜਿੰਨਾ ਕੋ ਤੁਸੀਂ ਜਾਂਦੇ ਜੇ, ਇਹ ਤੇ ਆਪਣੀਆਂ ਨੂੰ ਸਾਂਭ ਸਾਂਭ ਤੇ ਦੂਜਿਆਂ ਨੂੰ ਕੈਮਰੇ ਅਗਾੜੀ।
ਸਾਡੀ ਭੈਣ ਆਈ, ਸੋਨੀਆ ਮਾਨ ਦੀ ਸਾਡੀ ਭੈਣ ਆਈ, ਤੇ ਨਾਲ ਸ਼ਰਮ ਨਹੀਂ ਆਉਂਦੀ ਚੌਰੇ ਨੂੰ। ਉਹਦਾ ਨਾਂ ਨਹੀਂ ਮੈਨੂੰ ਪਤਾ, ਫੋਟੋ ਲਾਈ ਆ, ਨਾ ਪਤਾ ਉਹਦੇ ਕਮੈਂਟ 'ਚ ਦੱਸ ਦਿਓ। ਜਾਗਦੀਆਂ ਜ਼ਮੀਰਾਂ ਵਾਲਿਓ, ਥੋੜੇ ਜਿਹੇ ਆਪਣੇ ਧਰਮ ਵਾਸਤੇ ਥੋੜੇ ਜਿਹੇ ਕੱਟੜ ਹੋ ਜਾਓ ਇਸ ਕੰਮ ਨੂੰ ਲੈ ਕੇ। ਜ਼ਿਆਦੇ ਮੈਂ ਕਹਿੰਦਾ ਨਹੀਂ ਵੀ ਕੱਟੜਤਾ ਨਹੀਂ ਹੋਣੀ ਚਾਹੀਦੀ, ਆਪਣੇ ਧਰਮ ਦਾ ਪ੍ਰਚਾਰ ਕਰੋ, ਖੁੱਲ੍ਹ ਕੇ ਪ੍ਰਚਾਰ ਕਰੋ, ਠੀਕ ਹੈ ਨਾ? ਇਹ ਜਾਂ ਤੇ ਫਿਰ ਇਹ ਕਰੋ, ਇੰਡੀਅਨ ਗੌਰਮੈਂਟ ਨੂੰ, punjab ਗੌਰਮੈਂਟ ਨੂੰ ਕਹੋ ਕਿ ਪਾਕਿਸਤਾਨੀ ਯੂਟਿਊਬਰ ਜਿਹੜੇ ਆ, ਜਿਹੜੇ ਘੁਮਾਉਂਦੇ ਆ ਫੈਮਲੀਆਂ ਨੂੰ, ਇਹਨਾਂ ਨੂੰ ਵੀਜ਼ੇ ਦੇਣ ਤੇ ਇਹ ਵੀ ਆਪਣੀਆਂ ਬੀਬੀਆਂ ਇੱਧਰ ਲੈ ਕੇ ਆਉਣ, ਤੇ ਤੁਸੀਂ ਇਹਨਾਂ ਨੂੰ ਡੰਗਰਾਂ ਦੇ ਤਬੇਲੇ 'ਚ ਬਿਠਾਇਓ, ਇਹਨਾਂ ਦੀਆਂ ਬੀਬੀਆਂ ਦੇ ਨਾਲ ਆਪਣੇ ਭਾਈ ਬੈ- ਬਿਠਾ ਕੇ ਤੇ ਵੀਡੀਓ ਬਣਾ ਕੇ ਦਿਖਾਇਓ, ਭਲਾ ਬਣਾਉਣ ਦਿੰਦੇ ਆ? ਕਦੇ ਵੀ ਆਪਣੀਆਂ ਧੀਆਂ ਭੈਣਾਂ ਲੈ ਕੇ ਨਹੀਂ ਆਉਣਗੇ, ਕਿਉਂ ਪੱਕੇ ਆ ਉਹ। ਹੱਦ ਹੋ ਗਈ ਯਾਰ, ਫੁੱਦੂ ਤਾਂ ਓਏ ਹੱਦ ਹੋ ਗਈ ਆ। ਕੀ ਤੁਸੀਂ ਕਰਨ ਡਏ ਜੇ? ਪੜ੍ਹੀ ਲਿਖੀ ਕੌਮ ਹੋ ਕੇ ਤੇ ਤੁਸੀਂ ਜਾਹਲਤਾ ਭਰੀਆਂ ਜਿਹੜੀਆਂ ਉਹ ਤੁਸੀਂ ਤੁਹਾਡੀ ਸੋਚ ਆ। ਮੈਂ ਨਹੀਂ ਆਂਦਾ, ਪਾਕਿਸਤਾਨ ਸਾਡੀ ਧਰਤੀ ਆ, ਘੁੰਮੋ ਫਿਰੋ, ਆਨੰਦ ਲਓ, ਠੀਕ ਆ, ਰਹੋ, ਮਹੀਨਾ ਰਹੋ, ਦੋ ਮਹੀਨੇ ਰਹੋ, ਭਾਵੇਂ ਛੇ ਮਹੀਨੇ ਰਹੋ, ਮੈਂ ਕਦੋਂ ਮਨਾ ਕਰਦਾ, ਠੀਕ ਹੈ ਨਾ? ਲੇਕਿਨ ਜਾਂ ਤਾਂ ਫਿਰ ਇਹਨਾਂ ਨੂੰ ਕਿਹਾ ਕਰੋ ਆਪਣੀਆਂ ਬੀਬੀਆਂ ਸਾਡੀਆਂ ਅਹ ਸਾਡੀਆਂ ਬੀਬੀਆਂ ਦੇ ਨਾਲ ਬਿਠਾਉਣ, ਭਲਾ ਬਿਠਾਉਂਦੇ ਆ? ਜੇ ਕੋਈ ਸਾਡੇ ਵਰਗਾ ਗੱਲ ਕਰਦਾ ਤੇ ਸਾਨੂੰ ਧਮਕੀਆਂ ਆ ਜਾਣਗੇ। ਮੈਨੂੰ ਹੁਣ ਫੋਨ ਆ, ਸ਼ਹਿਜ਼ਾਦ ਭੱਟੀ ਵਰਗੇ ਬੈਠੇ ਆ ਨਾ, ਲਾ ਲੈਂਦੇ ਫੋਨ ਝਟਪਟ ਇੱਧਰ ਸਾਡੇ ਸਾਡੇ ਵਰਗਿਆਂ ਨੂੰ, ਬੰਦੇ ਬਣ ਜਾਓ, ਬੰਦੇ ਬਣ ਜਾਓ। ਕੀ ਦੱਸ ਉੱਥੇ ਕਰੂ ਬੰਦਾ? ਸਾਡੇ ਹੀ ਪੰਜਾਬੀ ਭਰਾ ਧਮਕੀਆਂ ਦੇਣ ਡਹਿ ਪੈਂਦੇ ਆ। ਪਰ ਨਹੀਂ, ਅਗਰ ਮੇਰੀ ਗੱਲ ਤੁਹਾਨੂੰ ਠੀਕ ਲੱਗੇ, ਚੰਗੀ ਲੱਗੇ ਤਾਂ ਮੈਨੂੰ ਜ਼ਰੂਰ ਦੱਸਿਓ। ਅਗਰ ਮੈਂ ਗਲਤ ਆ, ਅਗਰ ਮੈਂ ਗਲਤ ਆ, ਮੈਂ ਵੀਡੀਓ ਡਿਲੀਟ ਕਰ ਦੂੰ। ਹੋਰ ਦੱਸੋ, ਕੱਟ ਦੂੰਗਾ ਮੈਂ ਵੀਡੀਓ ਤੁਹਾਡੀ ਖੁਸ਼ੀ ਵਾਸਤੇ। ਪਰ ਇਹ ਵੀਡੀਓ ਜੇ ਮੇਰੀ ਬਾਹਰਲੇ ਮੁਲਕ ਕੈਨੇਡਾ, ਅਮਰੀਕਾ 'ਚ ਤੁਸੀਂ ਦੇਖਦੇ ਪਏ ਜੇ ਨਾ, ਤੇ ਜਿਹੜੇ ਪਾਕਿਸਤਾਨ 'ਚ ਆਪਣੀਆਂ ਗਰੀਬ ਫੈਮਲੀਆਂ ਨਾ, ਉਹਨਾਂ ਦੀ ਮਦਦ ਕਰੋ। ਕਦੀ ਵਕਾਰ ਭਿੰਡਰ ਦੇ ਸਾਥੀਆਂ ਨੇ ਪਾਕਿਸਤਾਨ 'ਚ ਜਿਹੜੇ ਸਿੱਖ ਰਹਿੰਦੇ ਆ, ਮਾਤੜ ਸਿੱਖ, ਉਹਨਾਂ ਦੀਆਂ ਵੀਡੀਓ ਬਣਾ ਕੇ ਸ਼ੋਅ ਕੀਤੀਆਂ? ਨਹੀਂ ਕੀਤੀਆਂ।
ਆ ਸੋਨੀਆ ਮਾਨ ਗਈ ਆ, ਉਧਰ ਹੀ ਚਲੇ ਜਾਂਦੀ। ਇਹਨੂੰ ਵੀ ਮਸ਼ਹੂਰ ਹੋਣ ਦਾ ਪਿਆ ਨਾ ਵੀ ਚਾਰ ਵਿਊ ਕਿੱਦਾਂ ਲੈਣੇ ਆ। ਇਧਰੋਂ ਤੇ ਇਹਨੂੰ ਵਿਊ ਮਿਲੇ ਨਹੀਂ, ਇੱਧਰ ਇਹਨੇ ਪਾਪੜ ਵੇਲੇ ਕਦੀ ਉਧਰ ਕਦੀ ਉਧਰ, ਪਰ ਨਹੀਂ ਗੱਲ ਬਣੀ। ਤੇ ਚਲੋ ਜੀ ਪਾਕਿਸਤਾਨ। ਸਾਡੇ ਵਰਗਿਆਂ ਨੂੰ ਵੀਜ਼ੇ ਸਰਕਾਰ ਦਿੰਦੀ ਨਹੀਂ ਆ, ਇਹੋ ਜਿਹਿਆਂ ਨੂੰ ਵੀਜ਼ੇ ਝੱਟ ਮਿਲ ਜਾਂਦੇ ਇਹੋ ਜਿਹਿਆਂ ਨੂੰ। ਇੱਧਰ ਵੀ ਸਾਡੀਆਂ ਭੈਣਾਂ ਜਾਂਦੀਆਂ। ਚਲੋ ਜਿਹੜੇ ਪੱਤਰਕਾਰ ਉੱਧਰ ਸਵਾਲ ਜਵਾਬ ਕਰਦੇ ਆ ਵੀ ਤੁਸੀਂ ਇੱਧਰ ਆਈਆਂ ਜੇ ਤੁਹਾਨੂੰ ਕਿੱਦਾਂ ਲੱਗਾ ਜਾਂ ਤੁਸੀਂ ਇੱਧਰ ਆਏ ਕਿੱਦਾਂ ਲੱਗਾ, ਉਹ ਤੇ ਠੀਕ ਆ। ਉਹ ਜਾਂਦੇ ਆ, ਉਹ ਜਾਂਦੇ ਆ ਪੰਦਰਾਂ ਕੁ ਦਿਨ ਵਾਸਤੇ ਜਾਂ ਜਦੋਂ ਜਥਾ ਜਾਂਦਾ, ਉਹ ਠੀਕ ਆ ਗੱਲਬਾਤ, ਕੋਈ ਵੱਡੀ ਗੱਲਬਾਤ ਨਹੀਂ। ਇੱਦਾਂ ਹੀ ਇਹ ਭਿੰਡਰ ਹੁਣੀ ਤੇ ਇਹਦੇ ਸਾਥੀ ਇੱਦਾਂ ਇੰਟਰਵਿਊ ਕਰ ਲਿਆ ਕਰਨ, ਠੀਕ ਆ। ਘਰ ਸੱਦ ਕੇ ਪਸ਼ੂਆਂ ਦੇ ਤਬੇਲੇ 'ਚ, ਉਹ ਵੀ ਸਾਡੇ ਵਾਲੇ ਵੀ ਕਹਿੰਦੇ ਸਾਨੂੰ ਬੜਾ ਮਜ਼ਾ ਆਇਆ ਪਸ਼ੂਆਂ ਦੇ ਤਬੇਲੇ 'ਚ ਬਹਿ ਕੇ, ਜਿੱਦਾਂ ਪਸ਼ੂ ਕਦੀ ਇਹਨਾਂ ਨੇ ਇੱਧਰ punjab 'ਚ ਨਹੀਂ ਵੇਖੇ। ਸਾਡੇ ਵੀ punjab 'ਚ ਇੱਧਰ ਮੁਸਲਮਾਨ ਰਹਿੰਦੇ ਆ, ਮੈਂ ਉਹਨਾਂ ਨੂੰ ਪੁੱਛਦਾ ਕਿ ਜਿਹੜੀ ਗੱਲ ਮੈਂ ਕੀਤੀ ਆ, ਕੀ ਇਹ ਮਾੜੀ ਕੀਤੀ ਆ? ਇਹ ਜ਼ਰੂਰ ਮੈਨੂੰ ਦੱਸਿਓ। ਹੈਂ, ਜਾਂ ਸੋਨੀਆ ਮਾਨ ਫਿਰ ਵਿਆਹ ਹੀ ਕਰਾ ਲਾ ਉੱਧਰ। ਆ ਸਰਬਜੀਤ ਵੀ ਗਈ ਆ, ਤੂੰ ਵੀ ਚੱਲ ਉੱਧਰ ਹੀ, ਬਣਾਈ ਜਾ ਕੇ ਵਲੌਗ ਉੱਧਰ ਹੀ। ਹੁਣ ਹਿਸਾਬ ਲਾ ਲਓ ਵੀ ਮੈਂ ਇਹਨੂੰ ਕੱਲੀ ਨੂੰ ਕਿਹਾ ਤੇ ਫਿਰ ਆਪੇ ਹੀ ਸੋਚਣ ਵਾਲੇ ਸੋਚ ਲੈਣਾ, ਠੀਕ ਹੈ ਨਾ? ਤੇ ਭਰਾਵੋ ਸੋਚੋ ਸੋਚੋ ਸੋਚੋ, ਠੀਕ ਹੈ ਨਾ? ਤੇ ਜਿਹੜੇ ਕੁਝ ਕੁ ਥੱਲੇ ਮੈਂ ਕਹਿਣਾ ਚਾਹੁੰਦਾ, ਜ਼ਿਆਦੇ ਨਹੀਂ, ਕੁਝ ਕੁ ਭਰਾ ਗਲਤ ਬੋਲਦੇ ਆ। ਭਰਾਵੋ ਤੁਸੀਂ ਆਪਣੀਆਂ ਭੈਣਾਂ ਨੂੰ ਇਦਾਂ ਬਿਠਾ ਲਓਗੇ ਉਹਨਾਂ ਦੇ ਨਾਲ ਪੱਟਾਂ ਦੇ ਨਾਲ ਪੱਟ ਜੋੜ ਕੇ? ਇਹ ਤੁਸੀਂ ਕਰੋਗੇ? ਇਦਾਂ ਹੋਣਾ ਚਾਹੀਦਾ ਆ? ਲੋਕੀ ਥੂ ਥੂ ਕਰਦੇ ਆ ਪਰ ਬੋਲਦੇ ਨਹੀਂ ਵੀ ਯਾਰ ਕੀ ਬੋਲੀਏ, ਇਹਨਾਂ ਨੂੰ ਕੀ ਸਮਝਾਈਏ। ਲੋਕੀ ਕਮੈਂਟਾਂ 'ਚ ਵੀ ਵਾ, ਕਈ ਤੇ ਇਹੋ ਜਿਹੇ ਕਮੈਂਟਾਂ 'ਚ ਹੀ ਕਰੀ ਜਾਂਦੇ, ਸੋਨੀਆ ਸਿਸਟਰ ਬਹੁਤ ਵਧੀਆ, ਏਕਤਾ ਹੋਣੀ ਚਾਹੀਦੀ ਆ। ਉਹ ਮੈਂ ਤੇ ਇਹ ਵੀ ਕਹਿੰਦਾ ਕਿ ਬਾਰਡਰ ਖੁੱਲ੍ਹ ਜਾਣੇ ਚਾਹੀਦੇ ਆ। ਜੇ ਬਾਰਡਰ ਵੀ, ਇੱਕ ਗੱਲ, ਜੇ ਬਾਰਡਰ ਵੀ ਖੁੱਲ੍ਹ ਗਏ ਨਾ, ਇਹਨਾਂ ਨੇ ਫਿਰ ਵੀ ਨਹੀਂ ਆਪਣੀਆਂ ਬੀਬੀਆਂ ਦੇ ਨਾਲ ਤੁਹਾਨੂੰ ਬਹਿਣ ਦੇਣਾ ਤੇ ਵੀਡੀਓ ਬਣਾਉਣ ਦੇਣੀ। ਠੀਕ ਹੈ ਨਾ? ਚਲੋ ਠੀਕ ਹੈ ਮੇਰੇ ਭਰਾਵੋ, ਬੋਲਿਆ ਕਬੋਲਿਆ ਮੇਰਾ ਵੀ, ਜੇ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚੀ ਹੋਵੇ ਮੇਰੀ ਇਸ ਗੱਲ ਦੇ ਨਾਲ ਤੇ ਮੈਂ ਭਰਾਵੋ ਮਾਫੀ ਮੰਗ ਲੈਂਦਾ, ਕਿਉਂਕਿ ਮੈਂ ਮੈਂ ਬੜਾ ਹਰਾਮੀ ਹੂੰ ਬੇਟਾ।
ਲਾਲੀ ਸ਼ਾਹ ਕਹਿੰਦੇ ਮੈਨੂੰ ਸਾਡੇ ਏਰੀਏ 'ਚ, ਠੀਕ ਆ? ਤੇ ਮੈਂ ਸੱਚ ਬੋਲਦਾ। ਪਹਿਲਾਂ ਮੈਂ ਹਾਸੇ ਠੱਠੇ ਵਾਲੀਆਂ ਵੀਡੀਓ ਬਣਾਉਂਦਾ ਰਿਹਾ, ਪਰ ਨਹੀਂ, ਹੁਣ ਮੈਂ ਇਨਫੋਰਮੇਸ਼ਨ ਵਾਲੀਆਂ ਬਣਾਉਂਦਾ, ਤੁਹਾਨੂੰ ਜਾਗਰੂਕ ਕਰਦਾ, ਠੀਕ ਆ? ਤੇ ਮੈਂ ਆਪਣੀ ਕੌਮ ਵਾਸਤੇ ਬੋਲਦਾ ਰਹੂੰਗਾ, ਭਾਵੇਂ ਮੈਂ ਮੇਰੇ ਕੇਸ ਦਾੜ੍ਹੇ ਨਹੀਂ ਆ, ਫਿਰ ਵੀ ਮੈਂ ਬੋਲਦਾ ਰਹੂੰਗਾ, ਕਿਸੇ ਨੂੰ ਚਾਹੇ ਬੁਰਾ ਲੱਗੇ, ਠੀਕ ਆ? ਤੇ ਪਾਕਿਸਤਾਨੀ ਭਰਾਵਾਂ ਨੂੰ ਵੀ ਕਹਿਣਾ, ਜਿਹੜੇ ਇਹ ਯੂਟਿਊਬਰ ਆ, ਉਧਰ ਸਾਡੀਆਂ ਜਿਹੜੇ ਸਿੱਖ ਫੈਮਲੀਆਂ, ਉਹਨਾਂ ਨੂੰ ਵੀ ਸਾਹਮਣੇ ਲੈ ਕੇ ਆਓ, ਉਹਨਾਂ ਦੀ ਵੀ ਮਦਦ ਕਰੋ, ਉਹਨਾਂ ਦੀ ਵੀ ਮਦਦ ਕਰਵਾਓ ਐਨ ਆਰ I ਭਰਾਵਾਂ ਦੇ ਥਰੂ। ਵਾਹਿਗੁਰੂ ਤੁਹਾਡਾ ਭਲਾ ਕਰੇ, ਸ਼ੁਰੂ ਮੇਰੇ ਤੋਂ ਕਰੇ। ਧੰਨਵਾਦ ਵੀਡੀਓ ਵੇਖਣ ਲਈ, ਜਿਨ੍ਹਾਂ ਨੇ ਸਾਰੀ ਵੀਡੀਓ ਵੇਖ ਲਈ ਆ। ਤੇ ਚੰਗਾ, ਫਿਰ ਬਾਅਦ ਚੋਂ ਕਿਸੇ ਦਿਨ ਮਿਲਾਂਗੇ। ਹੁਣ ਮੈਂ ਛੇਤੀ ਹਫਤਾ ਦਸ ਦਿਨ ਸ਼ਾਇਦ ਆ ਕੰਮਕਾਰ ਕਰਨੇ ਆ ਤੇ ਫਿਰ ਆਪਾਂ ਮਿਲਾਂਗੇ, ਠੀਕ ਆ? ਧੰਨਵਾਦ ਮੇਰਾ।